ਦਾਜ ਆਪੇ ਮਿਲ ਜਾਂਦਾ ਹੈ। ਜੇਕਰ ਪ੍ਰਭੂ ਯੀਸ਼ੂ ਮਸੀਹ ਉਹ ਪਰਮੇਸ਼ਰ ਜੀਵਨ ਦੇ ਵਿੱਚ ਆ ਗਿਆ ਤਾਂ ਮੈਂ ਕਹਿੰਦਾ ਹਰ ਇੱਕ ਬਿਮਾਰੀ ਛੱਡ ਕੇ ਚਲੀ ਜਾਏਗੀ। ਮੈਂ ਕਹਿੰਦਾ ਕਈਆਂ ਨੂੰ ਰਾਤ ਨੂੰ ਭੂਤਨੀਆਂ ਕਿਉਂ ਨਹੀਂ ਤੰਗ ਕਰਦੀਆਂ, ਕਈਆਂ ਦੇ ਉੱਪਰ ਕੋਈ ਜਾਦੂ ਟੂਣੇ ਲੋਕ ਕਿਉਂ ਨਹੀਂ ਕਰ ਰਿਹਾ। ਮੈਂ ਕਹਿੰਦਾ ਹਰ ਇੱਕ ਬੰਧਨ ਟੁੱਟਦਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਕਈ ਇਹੋ ਜਿਹੇ ਪਰਿਵਾਰ ਬੈਠੇ ਨੇ ਜਿਨ੍ਹਾਂ ਨੂੰ ਪੰਦਰਾਂ ਪੰਦਰਾਂ ਸਾਲਾਂ ਦੀ ਬਿਮਾਰੀਆਂ ਸੀ, ਕਈਆਂ ਤੇ ਲੋਕਾਂ ਨੇ ਜਾਦੂ ਟੂਣੇ ਕੀਤੇ ਹੋਏ ਸੀ, ਪਰਮੇਸ਼ਰ ਨੇ ਛੁਟਕਾਰੇ ਦਿੱਤੇ ਨੇ। ਕਿਉਂ ਯੀਸ਼ੂ ਮਸੀਹ ਨੇ ਇੱਥੇ ਕਹਿ ਦਿੱਤਾ ਉਹਨਾਂ ਨੂੰ? ਕਹਿੰਦਾ ਜੋ ਕੁਛ ਧਰਤੀ ਤੇ ਬੰਨ੍ਹ ਦੋਗੇ ਮੈਂ ਸਵਰਗ ਦੇ ਵਿੱਚ ਬੰਨ੍ਹ, ਕਹਿੰਦਾ ਮੈਂ ਸਵਰਗ ਦੇ ਵਿੱਚ ਬੰਨ੍ਹ ਦਿਆਂਗਾ, ਦਾਸਾਂ ਦੇ ਕੋਲ ਅਧਿਕਾਰ। ਕਹਿੰਦਾ ਜੇਕਰ ਤੁਸੀਂ ਲੋਕਾਂ ਲਈ ਮਰਕੁਸ ਸੋਲਾਂ ਦੇ ਵਿੱਚ ਲਿਖਿਆ ਹੈ, ਕਹਿੰਦਾ ਵਿਸ਼ਵਾਸ ਕਰਨ ਵਾਲਿਆਂ ਦੇ ਨਾਲ ਇਹ ਨਿਸ਼ਾਨ ਹੋਣਗੇ। ਕਹਿੰਦਾ ਤੁਸੀਂ ਭੂਤਾਂ ਨੂੰ ਵੀ ਕੱਢੋਗੇ ਔਰ ਬਿਮਾਰੀਆਂ ਵਾਲਿਆਂ ਦੇ ਲਈ ਪ੍ਰਾਰਥਨਾ ਕਰੋਗੇ ਤਾਂ ਰੋਗੀ ਚੰਗੇ। ਇਹ ਰੋਗੀਆਂ ਦੀ ਇਹੀ ਗਵਾਹੀਆਂ ਨੇ ਕਿ ਪਰਮੇਸ਼ਰ ਨੇ ਕੀਤੇ ਹੋਏ ਕੰਮ, ਪਰਮੇਸ਼ਰ ਦੇ ਅੱਗੇ ਕੀਤੀਆਂ ਹੋਈਆਂ ਪ੍ਰਾਰਥਨਾ। ਹਾਲੇਲੂਇਆ। ਹਾਂਜੀ, ਅੱਗੇ ਕੀ ਕਹਿ ਰਿਹਾ ਹੈ?
ਅਤੇ ਜੋ ਕੁਝ ਧਰਤੀ ਉੱਤੇ ਖੋਲ੍ਹੋਗੇ, ਉਹ ਸਵਰਗ ਵਿੱਚ ਖੋਲ੍ਹਿਆ ਜਾਏਗਾ। ਫਿਰ ਮੈਂ ਤੁਹਾਨੂੰ ਆਖਦਾ ਹਾਂ, ਜੋ ਤੁਹਾਡੇ ਵਿੱਚੋਂ ਦੋ ਜਣੇ ਧਰਤੀ ਉੱਤੇ ਕਿਸੇ ਕੰਮ ਲਈ ਮਿਲ ਕੇ ਬੇਨਤੀ ਕਰਨ, ਤਾਂ ਮੇਰਾ ਪਿਤਾ ਵੱਲੋਂ ਜਿਹੜਾ ਸਵਰਗ ਵਿੱਚ ਹੈ, ਉਹਨਾਂ ਲਈ ਕੀਤਾ ਜਾਏਗਾ।
ਬੋਲੋ ਹਾਲੇਲੂਇਆ। ਕਿੰਨੇ ਜਣੇ ਮਿਲ ਕੇ ਪ੍ਰਾਰਥਨਾ ਕਰਨਗੇ? ਉੱਚੀ ਥੋੜੇ ਬੋਲੋ। ਦੋ ਜਾਂ ਤਿੰਨ। ਕਹਿੰਦਾ ਬਹਿ ਕੇ ਪ੍ਰਾਰਥਨਾ ਕਰੋ, ਜੋ ਕੁਝ ਪਿਤਾ ਦੇ ਕੋਲੋਂ ਮੰਗ ਲੋਗੇ ਤੁਹਾਡੇ ਲਈ ਹੋ ਜਾਏਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਿਉਂ ਪ੍ਰਭੂ ਨੇ ਆਖਿਆ ਜਿੱਥੇ ਦੋ ਜਾਂ ਤਿੰਨ ਮੇਰਾ ਨਾਮ ਲੈ ਕੇ ਮੈਨੂੰ ਪੁਕਾਰੋਗੇ ਮੈਂ ਤੁਹਾਡੇ ਵਿਚਕਾਰ ਹਾਜ਼ਰ ਹੋ ਜਾਵਾਂਗਾ। ਉਹ ਸਾਡਾ ਇਹੋ ਜਿਹਾ ਖੁਦਾ ਨਹੀਂ ਹੈ ਵੀ ਤੁਹਾਡੀ ਆਵਾਜ਼ ਨਾ ਸੁਣੇ। ਉਹ ਖੁਦਾ ਬੋਲਦਾ ਹੈ, ਉਹ ਖੁਦਾ ਸੁਣਦਾ ਹੈ, ਉਹ ਖੁਦਾ ਆਵਾਜ਼ ਪੁਕਾਰਨ ਵਾਲੇ ਨੂੰ ਸੁਣਦਾ ਹੈ। ਯਰਮੀਆ ਤੇਤੀ ਦੀ ਤਿੰਨ ਆਇਤ ਵਿੱਚ ਲਿਖਿਆ, ਮੈਨੂੰ ਪੁਕਾਰ ਤਾਂ ਮੈਂ ਤੇਰੀਆਂ ਪ੍ਰਾਰਥਨਾ ਦਾ ਉੱਤਰ ਦਿਆਂਗਾ। ਹਾਲੇਲੂਇਆ। ਜੇਕਰ ਅਸੀਂ ਪੁਕਾਰਦੇ ਹਾਂ ਤਾਂ ਵਿਸ਼ਵਾਸ ਕਰੀਏ ਪਰਮੇਸ਼ਰ ਹਰ ਮੁਸ਼ਕਲ ਦਾ ਹੱਲ ਕਰਨ ਵਾਲਾ ਪਰਮੇਸ਼ਰ ਹੈ। ਜੇਕਰ ਉਹ ਖੁਦਾ ਜਾਣਦਾ ਹੈ, ਉਹ ਖੁਦਾ ਦੇਖਦਾ ਹੈ, ਉਹ ਖੁਦਾ ਸੁਣਦਾ ਹੈ, ਉਹ ਖੁਦਾ ਬੋਲਦਾ ਹੈ, ਅੱਜ ਤਾਂ ਹੀ ਉਹਦੀ ਕਬਰ ਖਾਲੀ ਹੈ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਉਹ ਲੋਕਾਂ ਨੇ ਸਲੀਬ ਤੇ ਚੜਾ ਦਿੱਤਾ। ਇੱਕ ਮਨੁੱਖ ਆਇਆ, ਸਲੀਬ ਦੇ ਉੱਪਰੋਂ ਲੋਥ ਜਿਹੜੀ ਲਾਸ਼ ਸੀ, ਲਾਸ਼ ਲੈ ਕੇ ਜਾ ਕੇ ਕੱਪੜੇ ਦੇ ਵਿੱਚ ਵਲੇਟ ਕੇ ਗੁਫਾ ਦੇ ਵਿੱਚ ਦਫਨਾ ਦਿੱਤੀ ਗਈ। ਉਹਨਾਂ ਨੇ ਸੋਚਿਆ ਵੀ ਗੁਫਾ ਦੇ ਵਿੱਚ ਸ਼ੈਤਾਨ ਜਿੱਤ ਗਿਆ, ਯਿਸੂ ਮਸੀਹ ਨੂੰ ਹਰਾ ਦਿੱਤਾ ਗਿਆ, ਮਾਰ ਦਿੱਤਾ ਗਿਆ ਸਲੀਬ ਦੇ ਥੱਲੇ ਗੁਫਾ ਦੇ ਵਿੱਚ, ਹੁਣ ਖਤਮ, ਸਭ ਕਹਾਣੀ ਖਤਮ ਹੋ ਗਈ ਹੈ। ਪਰ ਇਹ ਨਹੀਂ ਪਤਾ ਸੀ ਵੀ ਇਹ ਟ੍ਰੇਲਰ ਸੀ, ਅਜੇ ਫਿਲਮ ਬਾਕੀ ਸੀ। ਬੋਲੋ ਹਾਲੇਲੂਇਆ। ਕਿਉਂਕਿ ਉਹਨੂੰ ਇਹ ਨਹੀਂ ਸ਼ੈਤਾਨ ਨੂੰ ਪਤਾ ਸੀ ਕਿ ਅੱਜ ਇਹਨੂੰ ਮਾਰ ਦਿੱਤਾ ਗਿਆ, ਪਰ ਇਹ ਤੀਜੇ ਦਿਨ ਫਿਰ ਜਿੰਦਾ ਹੋਵੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਇਸ ਲਈ ਪ੍ਰਭੂ ਯਿਸੂ ਮਸੀਹ ਬਾਈਬਲ ਬਿਆਨ ਕਰਦੀ ਹੈ ਕਿ ਮੌਤ ਨੇ ਵੀ ਉਸ ਨੂੰ ਲੁਕਾ ਨਹੀਂ ਸਕੀ। ਮੌਤ ਜਿਹੜੀ ਕਬਰ ਸੀ, ਉਹਨੇ ਆਖਿਆ ਤੂੰ ਜਾ, ਤੂੰ ਪਰਮੇਸ਼ਰ ਦਾ ਪੁੱਤਰ ਹੈ, ਤੂੰ ਸਵਰਗ ਤੋਂ ਆਇਆ ਤੇ ਵਾਪਸ ਸਵਰਗ ਦੇ ਵਿੱਚ ਹੀ ਚਲਿਆ। ਹਾਲੇਲੂਇਆ। ਬਾਈਬਲ ਬਿਆਨ ਕਰਦੀ ਚਾਲੀ ਦਿਨ ਪ੍ਰਭੂ ਯਿਸੂ ਮਸੀਹ ਫਿਰ ਵੀ ਚੇਲਿਆਂ ਦੇ ਨਾਲ ਗੱਲਾਂ ਕਰਦਾ ਰਿਹਾ। ਕਹਿੰਦਾ ਜੋ ਕੁਝ ਮੇਰੇ ਕੋਲੋਂ ਮੰਗੋਗੇ ਪਿਤਾ ਦੇ ਕੋਲੋਂ ਮੇਰਾ ਨਾਮ ਲੈ ਕੇ ਤੁਹਾਨੂੰ ਦੇ ਦਿੱਤਾ ਜਾਏਗਾ। ਪਰ ਦੋ ਜਾਂ ਤਿੰਨ ਵੀ ਇਕੱਠੇ ਹੋ ਕੇ ਸੱਚੇ ਦਿਲ ਦੇ ਨਾਲ ਜਦੋਂ ਪ੍ਰਾਰਥਨਾ ਕਰੋਗੇ, ਬਾਈਬਲ ਬਿਆਨ ਕਰਦੀ ਏਲੀਆ ਨਬੀ ਤੁਹਾਡੇ ਵਰਗਾ ਮੇਰੇ ਵਰਗਾ ਹੀ ਦੁੱਖ ਸੁੱਖ ਭੋਗਣ ਵਾਲਾ ਸੀ। ਸਿਰਫ ਦਿਲ ਤੋਂ ਹੀ ਤਿੰਨ ਮਿੰਟ ਪ੍ਰਾਰਥਨਾ ਕੀਤੀ, ਪਰਮੇਸ਼ਰ ਨੇ ਸਵਰਗ ਬੰਦ ਕਰ ਦਿੱਤਾ। ਕਿਉਂ ਮੱਤੀ ਅਠਾਰਾਂ ਦੇ ਵਿੱਚ ਕਹਿ ਰਿਹਾ ਜੋ ਕੋਈ ਧਰਤੀ ਤੇ ਬੰਦ ਹੋ ਗਿਆ ਮੈਂ ਸਵਰਗ ਦੇ ਵਿੱਚ ਬੰਨ।
ਏਲੀਆ ਦੇ ਬਾਰੇ ਪੜ੍ਹ ਕੇ ਵੇਖੋ, ਯਕੂਬ ਪੰਜ ਅਧਿਆਇ ਦੇ ਵਿੱਚ ਲਿਖਿਆ, ਕਹਿੰਦਾ ਏਲੀਆ ਨੇ ਦਿਲ ਤੋਂ ਪ੍ਰਾਰਥਨਾ ਕੀਤੀ, ਪਰਮੇਸ਼ਰ ਨੇ ਆਕਾਸ਼ ਬੰਦ ਕਰ ਦਿੱਤਾ, ਇੱਕ ਬੂੰਦ ਨਹੀਂ ਪਈ, ਇੱਕ ਬਾਰਿਸ਼ ਨਹੀਂ ਆਈ, ਤਰੇਲ ਤੱਕ ਨਹੀਂ ਪਈ, ਧਰਤੀ ਤੇ ਪਾਣੀ ਦਾ ਕਾਲ ਪੈ ਗਿਆ। ਲੋਕ ਏਲੀਆ ਦੇ ਕੋਲ ਆਉਣ ਲੱਗੇ ਕਿ ਏਲੀਆ, ਕਰ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ, ਧਰਤੀ ਤੇ ਪਾਣੀ ਦਾ ਕਾਲ ਪੈ ਗਿਆ ਹੈ, ਸਾਨੂੰ ਪਾਣੀ ਪਿਲਾ ਦੇ। ਏਲੀਆ ਨੇ ਤਿੰਨ ਮਿੰਟ ਦਿਲ ਤੋਂ ਫਿਰ ਦੁਆ ਕੀਤੀ, ਪਰਮੇਸ਼ਰ ਨੇ ਆਕਾਸ਼ ਖੋਲ ਦਿੱਤਾ। ਬਾਈਬਲ ਦੱਸਦੀ, ਖੋਲੋਗੇ ਤਾਂ ਸਵਰਗ ਦੇ ਵਿੱਚ ਖੁੱਲ। ਕੋਈ ਪਰਮੇਸ਼ਰ ਦੇ ਕੋਲ ਨਹੀਂ ਗਿਆ ਤੂੰ ਉਹਨੂੰ ਟਾਂਕੀਆਂ ਬੰਦ ਕਰਨ ਦੇ ਲਈ ਜਾਂ ਖੋਲਣ ਦੇ ਲਈ, ਸਿਰਫ ਉਹਨੇ ਦਿਲ ਤੋਂ ਹੀ ਦੁਆ ਕੀਤੀ, ਪਰਮੇਸ਼ਰ ਨੇ ਕਬੂਲ ਕੀਤੀ। ਪਰਮੇਸ਼ਰ ਨੇ ਉਸੇ ਵਕਤ ਆਕਾਸ਼ ਨੂੰ ਖੋਲਿਆ, ਧਰਤੀ ਤੇ ਬਾਰਿਸ਼ ਆਈ। ਜਿਹੜੇ ਲੋਕ ਪਿਆਸੇ ਸੀ, ਕਹਿੰਦਾ ਜੇ ਕੋਈ ਪਿਆਸਾ ਹੈ ਤਾਂ ਮੇਰੇ ਕੋਲ ਆਵੇ, ਮੈਂ ਅੰਮ੍ਰਿਤ ਜਲ ਦੀਆਂ ਨਦੀਆਂ ਤੁਹਾਡੇ ਅੰਦਰ ਵਗਣਗੀਆਂ। ਜੇ ਕੋਈ ਪਿਆਸਾ ਹੈ, ਜੇ ਕੋਈ ਤਿਹਾਇਆ ਹੈ, ਯਸ਼ਾਇਆ ਉੱਥੇ ਭਵਿੱਖਬਾਣੀ ਕਰ ਰਿਹਾ ਸੀ, ਕਹਿੰਦਾ ਤੁਹਾਡੇ ਚੋਂ ਜੇ ਕੋਈ ਪਿਆਸਾ ਹੈ ਤਾਂ ਮੇਰੇ ਕੋਲ ਆਵੇ ਤੇ ਮੁਫਤ ਅੰਮ੍ਰਿਤ ਜਲ ਲਵੇ। ਕਹਿੰਦਾ ਤੁਸੀਂ ਪਿਆਸੇ ਕਦੇ ਵੀ ਰਹੋਗੇ। ਹਾਲੇਲੂਇਆ।